ਬਾਈ ਦਲਜੀਤ ਦੋਸਾਂਝ ਨਾਲ ਕਿੱਦਾਂ ਦੀ ਮੁਲਾਕਾਤ ਰਹੀ ਤੁਹਾਡੀ?
ਬਹੁਤ ਵਧੀਆ ਜੀ। ਇਹੋ ਜਿਹੇ ਤਾਂ ਅਸੀਂ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਇੱਥੇ ਪਹੁੰਚਾਂਗੇ। ਤੇ ਉਹ ਸੱਚੇ ਪਾਤਸ਼ਾਹ ਦੇ ਰੰਗ ਨਿਰਾਲੇ ਆ, ਪਹੁੰਚ ਗਿਆ। ਇਹੋ ਜਿਹਾ ਬੰਦਾ ਨਾ ਅਸੀਂ ਵੇਖਿਆ ਸੀ ਤੇ ਨਾ ਵੇਖਾਂਗੇ। ਵੱਡੇ ਵੱਡੇ ਲੋਕ ਹੋ ਜਾਂਦੇ ਆ ਤੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਜੀ, ਪਰ ਉਹ ਫੇਰ ਵੀ ਝੁੱਕ ਕੇ ਪੈਰੀ ਬਾਬੇ ਦੇ ਪਿਆ। ਫਿਰ ਵੀ ਉਹ ਕਹਿੰਦੇ ਆ ਉਦੋਂ ਗਲਤ ਆ, ਗਲਤ ਆ, ਪਰ ਉਹ ਗਲਤ ਨਹੀਂ ਆ, ਉਹ ਆਪਣੀ ਜਗ੍ਹਾ ਤੇ ਸਹੀ ਆ। ਜਦੋਂ ਸਹੀ ਮਾਂ ਸਾਨੂੰ ਬੇਟਾ ਜੰਮਦੀ ਆ ਨਾ, ਬਾਹਰ ਨਿਕਲਦਾ ਵਾ, ਤੇ ਉਹ ਜਦੋਂ ਨਿਕਲਦੀ ਕਹਿੰਦੇ ਪੈਰੀਂ ਪੈਣਾ। ਉਹ ਸਾਨੂੰ ਇਹ ਨਹੀਂ ਕਹਿੰਦੀ ਆਹ ਹਿੰਦੂ ਆ ਤੇ ਆਹ ਮੁਸਲਮਾਨ ਆ ਤੇ ਆਹ ਕਿਹੜਾ ਵਾ। ਸਾਨੂੰ ਜਿਹੜਾ ਹੁੰਦਾ ਅਸੀਂ ਉਹਦੇ ਪੈਰੀਂ ਪੈਂਦੇ ਆ, ਕਿ ਉਹ ਸਾਡੀ ਮਾਂ ਦੀ ਪਿਓ ਦੀ ਇਹ ਸਿੱਖਿਆ ਵਾ। ਬਾਅਦ ਚ ਅਸੀਂ ਆਪੋ ਜਦੋਂ ਵੱਡੇ ਹੋ ਜਾਂਦੇ ਆ, ਫਿਰ ਅਸੀਂ ਆਪੋ ਚ ਉਹਦੀ ਈਰਖਾ ਪੈਦਾ ਕਰ ਲੈਂਦੇ ਆ। ਪਰ ਉਹ ਦਲਜੀਤ ਦੋਸਾਂਝ ਨੂੰ ਮਾਰ ਕਹਿੰਦੇ, ਧਮਕੀਆਂ ਦਿੰਦੇ, ਪਹਿਲਾਂ ਸਾਨੂੰ ਮਾਰਨ ਸਾਨੂੰ।
ਨਹੀਂ, ਕਿਹਨਾਂ ਨੇ ਧਮਕੀਆਂ ਦਿੱਤੀਆਂ?
ਬਾਬਾ ਜੀ ਜਿਹੜੇ ਫੋਨਾਂ ਤੇ ਆ ਰਹੇ ਆ, ਧਮਕੀਆਂ ਦਿੰਦੇ ਆ ਉਹਨੂੰ, ਤੇ ਉਹ ਪਹਿਲਾਂ ਸਾਨੂੰ ਮਾਰਨ, ਸਾਡੀ ਉਹਨੇ ਮਦਦ ਕੀਤੀ ਆ, ਅਸੀਂ ਤੇ ਉਹਦੇ ਨਾਲ ਆ। ਪਹਿਲਾਂ ਸਾਨੂੰ ਮਾਰ ਕੇ ਫਿਰ ਉਹਦੇ ਤੱਕ ਜਾਣ। ਉਹਨੇ ਤੇ ਸਾਡੀ ਸੇਵਾ ਕੀਤੀ ਬਹੁਤ ਜ਼ਿਆਦਾ, ਹੱਦੋਂ ਵੱਧ। ਸਾਨੂੰ ਪਤਾ ਹੀ ਨਹੀਂ ਲੱਗਾ ਇੱਥੇ ਹੜ੍ਹ ਆਇਆ ਤੇ ਨਹੀਂ ਆਇਆ। ਨਾਲ ਉਹਦੇ ਹਰ ਚੀਜ਼, ਹਰ ਪੱਖਿਆਂ ਤੱਕ, ਹਰ ਚੀਜ਼ਾਂ ਤੱਕ ਨਾਲੋਂ ਨਾਲ ਪਹੁੰਚ ਗਿਆ। ਘਰ ਟੁੱਟੇ ਆ, ਘਰ ਬਣਾਉਣ ਡਿਆ, ਪੈਲੀਆਂ 'ਚ ਬੀ ਪੈਣ ਡਿਆ, ਗਰੋਵਰ ਸਿੱਖ ਨਾਲ ਬੀ ਪਾਉਣ ਡਈ ਆ। ਗਰੋਵਰ ਸਿੱਖ ਰਲ ਕੇ ਬੀ ਨਾਲ ਹੀ ਉਹਨਾਂ ਦੇ ਟਰੈਕਟਰ ਆ, ਨਾਲ ਹੀ ਬੀ, ਨਾਲ ਹੀ ਖਾਦ, ਸਭ ਕੁਛ ਕਣਕ ਬੀਜੀ ਜਾਣ ਡਈ ਆ। ਉਹ 'ਤੇ ਕਿਸੇ ਦੁੱਖ ਆਉਣ ਨਹੀਂ ਦੇਣ ਦੀ ਕਿਸੇ ਚੀਜ਼ ਨੂੰ, ਸਾਨੂੰ ਪਤਾ ਹੀ ਨਹੀਂ, ਦੁੱਖ ਭੁੱਲ ਗਿਆ।
ਦਲਜੀਤ ਅ, ਦੋਸਾਂਝ ਹੋਣਾ ਨਾਲ ਅ, ਉਹ ਮੁਲਾਕਾਤ ਦੇ ਪਲ ਕਿਵੇਂ ਦੇ ਸੀਗੇ?
ਇੱਦਾਂ ਝੁੱਕ ਕੇ ਪੈਰੀ ਆਇਆ, ਹੱਥ ਦਿਲਜੀਤ ਹੱਥ ਫੜੇ ਉਹਦੇ ਤੇ ਇਹ ਨਹੀਂ ਪੁੱਤਰਾ ਕੰਮ।
ਕੌਣ ਕੌਣ ਦਲਜੀਤ?
ਫਿਰ ਉਹ ਮਿਲਿਆ, ਮਿਲ ਕੇ ਕਹਿੰਦਾ ਬਾਬਾ ਜੀ ਦੱਸੋ। ਮੈਂ ਕਿਹਾ ਜੀ, ਕਹਿੰਦਾ ਕੋਈ ਸੈ ਸੇਵਾ ਸਾਡੇ ਲਾਇਕ। ਮੈਂ ਕਿਹਾ ਜਿਹੜੀ ਤੂੰ ਪੁੱਤ ਸੇਵਾ ਕਰਨ ਡਿਆ, ਮੈਂ ਕਿਹਾ ਪੈਸਾ ਤੇ ਡਾਨੀਆਂ ਬਾਨੀਆਂ ਕੋਲ ਵੀ ਬਥੇਰਾ, ਪੈਸਾ ਤੇ ਲੋਕਾਂ ਕੋਲ ਅੰਦਰ ਭਰਿਆ, ਸੌ ਸੌ ਕਿੱਲੇ ਵਾਲੇ ਵੀ ਹੈਗੇ ਆ, ਪਰ ਇਹ ਦਾਨ ਨਹੀਂ ਮੈਂ ਕਿਹਾ ਕੋਈ ਕਰ ਸਕਦਾ।
ਦਲਜੀਤ ਵਰਗੇ ਹਨਾ ਇਨਸਾਨ ਜਿਹੜੇ ਨੇ ਪਹਿਲਾਂ ਹੀ ਅ, ਸਮਾਜ ਪੱਧਰੀ ਸੇਵਾ ਕਰਦੇ ਰਹਿੰਦੇ ਨੇ, ਤੇ ਹੁਣ ਵੀ ਜਿਹੜੀ ਉਹ ਸੇਵਾ ਦੀ ਭਾਵਨਾ ਦੇ ਨਾਲ ਤੁਹਾਨੂੰ ਜਦੋਂ ਬੁਲਾਇਆ ਸੀਗਾ, ਲੱਗਦਾ ਸੀਗਾ ਕਿ ਕੋਈ ਸੁਪਨੇ ਵਾਲੀ ਗੱਲ ਹੋ ਗਈ ਹੈ?
ਹਾਂਜੀ, ਸੁਪਨੇ ਵਾਲੀ ਹੋ ਗਈ ਹੈ ਜੀ ਇਹ ਤੇ। ਉਹ ਪਤਾ ਨਹੀਂ ਉਹਦੇ ਰੰਗ ਉਹਨੇ ਕਿੱਧਰ ਨੂੰ ਘੁਮਾਤਾ ਸਾਨੂੰ, ਇਹਨੂੰ ਤੇ ਪਤਾ ਹੀ ਨਹੀਂ ਲੱਗਾ ਜਹਾਜ਼ 'ਚ ਝੂਟਾ ਲਵਾਂਗੇ ਤੇ ਨਹੀਂ ਲਵਾਂਗੇ।
ਅੱਛਾ, ਪਹਿਲਾਂ ਕਦੀ ਹੂਟਾ ਲਿਆ ਫਿਰ?
ਨਾ ਜੀ, ਪਹਿਲਾਂ ਕਿੱਥੇ ਜਹਾਜ਼ 'ਚ ਝੂਟਾ ਲਿਆ ਸੀ। ਪਹਿਲਾਂ ਟ੍ਰੇਨ 'ਚ ਇੱਕ ਦੋ ਵਾਰਾਂ ਘੁੰਮੇ ਆ, ਹੁਣ ਜਿੱਦਾਂ ਦੇ ਸਰੀਰ ਹੋ ਗਏ, ਹੁਣ ਤਾਂ ਟ੍ਰੇਨ ਵੀ ਭੁੱਲ ਗਈ।
ਸਿਆਲ ਨੇੜੇ ਆ ਗਿਆ ਹਨਾ ਹੁਣ ਤਾਂ, ਅ, ਸਿਆਲਾਂ ਦੇ ਵਿੱਚ ਕਾਫੀ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ, ਬੈੱਡਾਂ ਦੀ, ਗੱਦਿਆਂ ਦੀ, ਸਾਰੀ ਕੁਝ ਮੁਹੱਈਆ ਜਿਹੜੀ ਆ ਗਲੋਬਲ ਸਿੱਖ ਕਰਾ ਰਹੀ ਹੈ ਫਿਰ।
ਹਾਂਜੀ, ਸਭ ਗਰੋਵਰ ਸਿੱਖ ਜੀ ਉਹ ਕਹਿੰਦੇ ਘਰ ਬਣ ਲੈਣ ਦਿਓ, ਗੱਦੇ ਵੀ ਆ ਜਾਣੇ, ਫਰਿੱਜਾਂ ਵੀ ਆ ਜਾਣੀਆਂ, ਟੀ ਵੀ ਵੀ ਆ ਜਾਣੇ ਆ, ਤੁਹਾਨੂੰ ਆਹ ਮਸ਼ੀਨਾਂ ਵੀ ਆਈ ਦੀਆਂ ਕੱਪੜੇ ਧੋਣ ਵਾਲੀਆਂ, ਲੈ ਲੈ ਕੇ ਉਹਨਾਂ ਆਂਦੇ ਅਸੀਂ ਡੰਪ ਭਰ- ਭਰੇ ਆ।
ਕੋਈ ਖਾਸ ਗੱਲਬਾਤ ਤੁਹਾਡੇ ਨਾਲ ਹੋਈ ਮੁਲਾਕਾਤ?
ਖਾਸ ਗੱਲ ਮੇਰੇ ਨਾਲ ਇਹ ਗੱਲਬਾਤ ਹੋਈ ਸੀ, ਉਹਨੇ ਕਿਹਾ ਬਾਬਾ ਜੀ ਮੈਂ ਆਹ ਸੋਚ ਆਉਣਾ ਨਹੀਂ ਚਾਹੁੰਦਾ, ਤੇ ਇਹ ਸੋਚ ਕਹਿੰਦਾ ਮੈਂ ਪੰਜਾਬ ਖਾਤਰ ਆ ਗਿਆ ਤੇ ਪੰਜਾਬ ਦੇ ਖਾਤੇ 'ਚ ਪੈਸੇ ਜੁੜ ਜਾਣ।
ਹੂੰ।
ਕਹਿੰਦਾ ਮੈਂ ਆਹ ਸੋਚ ਆਉਣਾ ਨਹੀਂ, ਆਹ ਖਾਸ ਗੱਲ ਮੇਰੇ ਨਾਲ ਦਿਲੋਂ ਕੀਤੀ।
ਤੁਸੀਂ ਉੱਥੇ ਚੱਲਦੀ ਸ਼ੋਅ ਦੇ ਵਿੱਚ ਭਾਵੁਕ ਵੀ ਹੋਏ ਸੀਗੇ, ਕੀ ਗੱਲ ਸੀਗੀ, ਉਹ ਮਸਲਾ ਕੀ ਸੀ?
ਮਸਲਾ ਸੀ ਉਹਨਾਂ ਪੁੱਛਿਆ ਸੀ ਸਾਨੂੰ ਨੁਕਸਾਨ, ਅਸੀਂ ਉਹਨਾਂ ਨੂੰ ਦੱਸਿਆ ਤੇ ਇਹ ਹੋਇਆ ਸਾਨੂੰ ਇਹਨਾਂ ਨੇ ਕੋਈ ਤੰਗੀ ਨਹੀਂ ਆਉਣ ਦਿੱਤੀ। ਸਾਨੂੰ ਉਹ ਦੋ ਦਿਨ ਤੰਗੀ ਤਿੰਨ ਦਿਨ ਆਈ ਆ ਜਿਹੜੇ ਪਹੁੰਚੇ ਨਹੀਂ। ਜਦੋਂ ਇਹ ਟੀਮਾਂ ਪਹੁੰਚ ਗਈਆਂ ਸਾਨੂੰ ਕੋਈ ਤੰਗੀ ਨਹੀਂ ਆਈ। ਕਿਉਂ ਸਾਡੇ ਪੁੱਤਰਾਂ ਵਰਗਾ ਵਾ, ਚਲੋ ਅਸੀਂ ਭਾਜੀ ਕਹਿ ਦਿੰਦੇ, ਕਿਉਂ ਉਹਦਾ ਰੰਕ ਬਹੁਤ ਉੱਚਾ ਚੱਲ ਗਿਆ।
ਪਰ ਕਹਿੰਦੇ ਪੁੱਤ ਜਿੱਡਾ ਮਰਜ਼ੀ ਉੱਚਾ ਹੋ ਜੇ ਤੇ ਹੈ ਤੇ ਪੋਤੀ ਪੋਤੀ ਰਹਿਣਾ।
ਨਹੀਂ ਫਿਰ ਵੀ ਰੰਕ ਉੱਚਾ ਵਾ- ਚੱਲ, ਜਦੋਂ ਉੱਚਾ ਚੱਲ ਜੇ ਨਾ ਉਹਦਾ ਰੰਕ ਤੇ ਫਿਰ ਅਸੀਂ ਉਹਨੂੰ ਕਿਸੇ ਤਰੀਕੇ ਨਾਲ ਬੁਲਾਉਂਦੇ ਆ। ਹਾਂਜੀ, ਜਦੋਂ ਉਹਦਾ ਰੈਂਕ ਜਿੱਦਾਂ ਉਹ ਆਂਦੇ ਨਾ, ਆਹ ਮੇਰਾ ਪੁੱਤ ਥਾਣੇਦਾਰ ਆ ਗਿਆ, ਆਹ ਮੇਰਾ ਪੁੱਤ ਡੀ ਐਸ ਪੀ ਆ ਗਿਆ, ਉਹ ਹਿਸਾਬ ਉਹਦਾ ਹੋ ਗਿਆ ਹੁਣ।
ਤੁਹਾਡੀ ਅਮਿਤਾਭ ਬੱਚਨ ਦੇ ਨਾਲ ਵੀ ਗੱਲਬਾਤ ਕੋਈ ਹੋਈ ਸੀਗੀ ਜਾਂ ਉਹਨਾਂ ਨੇ ਮੁਲਾਕਾਤ ਕੀਤੀ ਕੋਈ ਤੁਹਾਡੇ?
ਅਮਿਤਾਭ ਬੱਚਨ ਨਾਲ ਮੁਲਾਕਾਤ ਇੰਨੀ ਹੋਈ, ਮੈਂ ਗਿਫਟ ਖੜੇ ਸੀ, ਉਹ ਚਲੋ ਉੱਥੇ ਘਾਟਾ ਵਾਧਾ ਹੋ ਗਿਆ, ਇੱਕ ਦੂਜੇ ਦੇ ਚੁੱਕ ਕੇ ਗਿਫਟ ਦੇ ਦਿੰਦੇ ਆ।
ਅੱਛਾ।
ਮੈਂ ਸਾਰਿਆਂ ਵਾਸਤੇ ਖੜੇ ਸੀ, ਮੈਂ ਅਮਿਤਾਭ ਬੱਚਨ ਨੂੰ ਫੜਾਇਆ ਗਿਫਟ, ਉਹਨਾਂ ਫੜਿਆ, ਹੱਥ ਗਾਂਹ ਮੈਂ ਕੀਤਾ, ਉਹਨਾਂ ਹੱਥ ਮਿਲਾਇਆ, ਮਿਲੇ ਉਹ ਚੰਗੀ ਤਰ੍ਹਾਂ, ਚਾਅ ਕੀਤਾ, ਉਹਨਾਂ ਸਾਨੂੰ ਖੰਡਾ ਗਿਫਟ ਦਿੱਤਾ। ਮੈਂ ਇਹਨਾਂ ਨੂੰ ਵੀ ਗਿਫਟ ਦੇਣਾ ਸੀ, ਜਦੋਂ ਮੈਂ ਘੁੰਮ ਕੇ ਵੇਖਿਆ ਤੇ ਮੇਰੀ ਥਾਲੀ 'ਚ ਗਿਫਟ ਹੀ ਹੈ ਨਹੀਂ।
ਅੱਛਾ ਅੱਛਾ ਅੱਛਾ, ਉਹ ਮਤਲਬ ਕਿ ਅੱਗੇ ਪਿੱਛੇ ਹੋ ਗਿਆ ਕਹਿਣ ਦਾ ਮਤਲਬ।
ਉਹ ਅੱਗੇ ਪਿੱਛੇ ਉਹ ਮੇਰਾ ਗਿਫਟ ਚੁੱਕ ਕੇ ਕਿਸੇ ਨੇ ਅਮਿਤਾਭ ਬੱਚਨ ਨੂੰ ਹੋਰ ਫੜਾਤਾ।
ਓਹੋ। ਅੱਛਾ, ਉਹ ਗਿਫਟ ਦੇ ਵਿੱਚ ਕੀ ਸਪੈਸ਼ਲ ਸੀਗਾ ਅੱਜ?
ਉਹ ਜੀ ਗਿਫਟ ਮੈਂ ਖੰਡੇ ਖੜੇ ਸੀ ਆਪਣੇ ਗੁਰਦੁਆਰੇ ਦੇ ਅੰਬਰ ਅੰਮ੍ਰਿਤਸਰ।
ਕਿਆ ਕਿਆ ਬਾਤ।
ਹਾਂਜੀ, ਉਹ ਮੈਂ ਖੜੇ ਸਾਰਿਆਂ ਵਾਸਤੇ ਹੀ ਉਹ, ਪਰ ਮੇਰੇ ਇਦਾਂ ਕਰਕੇ ਉਲਟ ਪੁਲਟ ਹੋਣਾ, ਉਹ ਫਿਰ ਦਲਜੀਤ ਭਾਜੀ ਨੂੰ ਦਿੱਤਾ ਨਹੀਂ ਗਿਆ, ਪਰ ਜਿਨ੍ਹਾਂ ਨੂੰ ਮੈਂ ਦੇਣਾ ਚਾਹੁੰਦਾ ਸੀ ਦਿਲੋਂ ਉਹਨਾਂ ਤੱਕ ਪਹੁੰਚਿਆ।
ਅੱਛਾ, ਚਲੋ ਇਹ ਇਸ ਵੀਡੀਓ ਜ਼ਰੀਏ ਉਹ ਤੁਹਾਡਾ ਗਿਫਟ ਕਬੂਲ ਕਰਨਗੇ। ਤੁਸੀਂ ਇਹ ਗੱਲ ਅ, ਇੱਥੋਂ ਜ਼ਰੀਏ, ਤੁਸੀਂ ਵੀਡੀਓ ਦੇ ਜ਼ਰੀਏ ਜਿਹੜਾ ਆ ਤੁਸੀਂ ਉਹਨਾਂ ਨੂੰ ਅਪੀਲ ਕਰ ਸਕਦੇ ਹੋ ਕਿ ਮੇਰਾ ਗਿਫਟ ਜਿਹੜਾ ਆ ਤੁਹਾਡੇ ਤੱਕ ਪਹੁੰਚਿਆ ਜਾਂ ਨਹੀਂ ਪਹੁੰਚਿਆ, ਕਹਿ ਦਿਓ ਇੱਕ।
ਠੀਕ ਆ, ਸਾਡੇ ਪੁੱਤਰਾਂ ਬਰਾਬਰ ਵੀ ਆ, ਪੁੱਤਰ ਵੀ ਲੱਗਦਾ ਵਾ ਤੇ ਅਸੀਂ ਭਾਜੀ ਵੀ ਕਹਿੰਦੇ ਆ, ਬੜਾ ਉਹਦਾ ਵੱਡਾ ਵਾ ਤੇ ਪਰ ਪੁੱਤਰਾ ਇੱਕ ਗੱਲ ਹੀ, ਉਹ ਗਿਫਟ ਅਸੀਂ ਜ਼ਰੂਰ ਲੈ ਕੇ ਗਏ ਸੀ, ਪਰ ਗਿਫਟ ਉੱਥੇ ਹੀ ਥਾਲੀ 'ਚ ਗਾਂਹ ਪਿਛਾਂਹ ਹੋ ਗਿਆ ਰੱਖ ਕੇ, ਜਿਹੜੇ ਆਂਦੇ ਦਿੰਦੇ ਆ, ਪਰ ਅਸੀਂ ਲੈ ਕੇ ਗਏ ਸੀ ਉਹ।
ਹੂੰ।
ਤੈਨੂੰ ਅਸੀਂ ਪਿੰਡ ਮੰਗਿਆ ਆਉਣ ਵਾਸਤੇ ਤੇ ਸਾਡੇ ਪਿੰਡ ਦੇ ਦੁਆਲੇ ਇੱਕ ਗੇੜਾ ਲਾ ਦੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਭਾਵੇਂ ਘਰ ਬਣਾ ਪਾ ਕੇ ਦੇ, ਪਰ ਇੱਕ ਆ ਕੇ ਗੇੜਾ ਪਿੰਡ ਦੇ ਦੁਆਲੇ ਲਾ ਦੇ, ਸਾਰੇ ਧੋਣੇ ਧੋਤੇ ਜਾਣਗੇ, ਇੱਕ ਗੇੜਾ ਲਾ ਦੇ ਸਾਡੇ ਪਿੰਡ ਦੇ ਦੁਆਲੇ ਆ ਕੇ। ਮੈਂ ਪਹਿਲਾਂ ਵੀ ਉਹਨਾਂ ਨੂੰ ਇੱਕ ਗੱਲ ਕਹੀ ਤੇ ਅੱਜ ਵੀ ਕਹਿੰਦਾ, ਤੇ ਮੇਰੇ ਪਿੰਡ ਆ ਕੇ ਇੱਕ ਗੇੜਾ ਲਾ ਦੇ।
ਉਹ ਪੱਕਾ ਆਉਣਗੇ ਜੇ ਤੁਸੀਂ ਕਿਹਾ, ਤੁਹਾਡੀ ਅਪੀਲ ਜ਼ਰੂਰ।
ਮੈਨੂੰ ਉਹਦੇ ਮੈਨੂੰ ਉਹਦੇ ਤੇ ਪੂਰਾ ਯਕੀਨ ਆਸ ਰੱਖ ਕੇ ਬੈਠਾ ਮੈਂ, ਗਾੜੀ ਉਹ ਰੱਬ ਦੀ ਮਰਜ਼ੀ।
ਤੁਸੀਂ ਪੂਰੀ ਆਸ ਲਾਉਂਦੇ ਹੋ?
ਪੂਰੀ ਆਸ ਲਾਈ ਆ, ਮੇਰੇ ਕੋਲ ਆਊਗਾ ਪਿੰਡ।
ਅੱਛਾ।
ਹਾਂਜੀ।
ਕਿਆ ਬਾਤ, ਐਡਾ ਯਕੀਨ ਬਾਬਾ ਜੀ?
ਹਾਂਜੀ, ਮੈਂ ਤੇ ਜਦੋਂ ਮੈਨੂੰ ਸਲਾਨੀ ਜੀ ਮਿਲੇ ਸੀ, ਮੈਨੂੰ ਉਦੋਂ ਹੀ ਯਕੀਨ ਹੋ ਗਿਆ ਸੀ ਉਹਨਾਂ ਤੇ। ਮੈਂ ਉਦੋਂ ਹੀ ਕਿਹਾ ਤਾ ਸੀ ਤੇ ਮੇਰੇ ਪਿੰਡ ਦੇ ਦੁਆਲੇ ਇੱਕ ਗੇੜਾ ਲਾ। ਮੈਂ ਕਿਹਾ ਬਾਬਾ ਜੀ ਜ਼ਰੂਰ ਆਉਣਗੇ, ਉਦੋਂ ਆਉਣਗੇ ਜਦੋਂ ਘਰ ਬਣਨਗੇ। ਠੀਕ ਹੈ।
ਬਣ ਜਾਣਗੇ, ਜਲ- ਜਲਦੀ ਆਉਣਗੇ ਫਿਰ।
ਜਲਦੀ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਅ, ਬੀਤੀ ਦਿਨੀ ਤੁਸੀਂ ਦੇਖਿਆ ਹੋਊਗਾ ਕਿ ਦਲਜੀਤ ਦੋਸਾਂਝ ਦੇ ਸ਼ੋਅ ਦੇ ਵਿੱਚ ਜਿੱਥੇ K B C show ਹੋਇਆ ਸੀਗਾ, ਉਸ ਦੇ ਵਿੱਚ ਤੁਸੀਂ ਇਸ ਬਜ਼ੁਰਗ ਨੂੰ ਜੋ ਮੇਰੇ ਲਾਗੇ ਬੈਠੇ ਹੋਏ ਨੇ, ਉਹਨਾਂ ਨੂੰ ਤੁਸੀਂ ਉਸ ਸ਼ੋਅ ਦੇ ਵਿੱਚ ਦੇਖਿਆ ਹੋਊਗਾ। ਅਕਸਰ ਅ, ਜਦੋਂ ਮਾਹੌਲ ਇੱਕ ਵਾਰੀ ਤਣਾਅਪੂਰਨ ਬਣ ਗਿਆ ਸੀਗਾ, ਜਦੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜਿਹੜੇ ਆ ਦਲਜੀਤ ਦੋਸਾਂਝ ਘਰਾਂ ਘਰਾਂ ਦੇ ਵਿੱਚ ਉਤਰ ਗਏ ਸੀਗੇ, ਤੇ ਉਸ ਤੋਂ ਬਾਅਦ ਜਿਹੜਾ ਸੀਗਾ ਕਿ ਬਜ਼ੁਰਗ ਉਹਨਾਂ ਨੂੰ ਮਿਲੇ ਤੇ ਦਲਜੀਤ ਬਾਈ ਹੁਣਾਂ ਦੇ ਨਾਲ ਗੱਲਬਾਤ ਹੋਈ, ਤਾਂ ਉਹਨਾਂ ਨੇ ਸੁਪਨੇ ਜਿਹੜੇ ਨੇ ਹਕੀਕਤ ਦੇ ਵਿੱਚ ਜਦੋਂ ਸੱਚ ਹੋਣ ਲੱਗਣ ਤਾਂ ਅ, ਇਹੋ ਜਿਹਾ ਲੱਗਦਾ ਕਿ ਜਿਵੇਂ ਡ੍ਰੀਮ ਫਾਲ ਜਿਹੜਾ ਵਾ ਇੱਕ ਵਾਰੀ ਹੋ ਜਾਂਦਾ ਆ। ਤੇ ਸਾਡੇ ਨਾਲ ਉਹ ਬਜ਼ੁਰਗ ਮੌਜੂਦ ਨੇ ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਸੇਵਾ ਵੀ ਕੀਤੀ, ਤੇ ਇਸ ਬਜ਼ੁਰਗ ਦਾ ਜਿਹੜਾ ਘਰ ਸੀਗਾ ਬਾਰਿਸ਼ ਦੌਰਾਨ ਜਿਹੜਾ ਆ ਉਹ ਢਹਿ ਢੇਰੀ ਹੋ ਗਿਆ ਸੀਗਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਆ ਆਪਣਾ?
ਗੁਰਪਾਲ ਸਿੰਘ ਜੀ, ਪਿੰਡ ਜੋਗਰ।
ਤੇ ਬਾਬਾ ਜੀ, ਦਲਜੀਤ ਦੋਸਾਂਝ ਨਾਲ ਕਿੱਦਾਂ ਦੀ ਮੁਲਾਕਾਤ ਰਹੀ ਤੁਹਾਡੀ?
ਬਹੁਤ ਵਧੀਆ ਜੀ। ਇਹੋ ਜਿਹੇ ਤੇ ਅਸੀਂ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਇੱਥੇ ਪਹੁੰਚਾਂਗੇ। ਤੋ ਸੱਚੇ ਪਾਤਸ਼ਾਹ ਦੇ ਰੰਗ ਨਿਰਾਲੇ ਆ, ਪਹੁੰਚ ਗਿਆ। ਇਹੋ ਜਿਹਾ ਬੰਦਾ ਨਾ ਅਸੀਂ ਵੇਖਿਆ ਸੀ ਤੇ ਨਾ ਵੇਖਾਂਗੇ। ਵੱਡੇ ਵੱਡੇ ਲੋਕ ਹੋ ਜਾਂਦੇ ਆ ਤੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਜੀ, ਪਰ ਉਹ ਫੇਰ ਵੀ ਝੁੱਕ ਕੇ ਪੈਰੀ ਬਾਬੇ ਦੇ ਪਿਆ। ਫੇਰ ਵੀ ਉਹ ਕਹਿੰਦੇ ਆ ਉਦੋਂ ਗਲਤ ਆ, ਗਲਤ ਆ, ਪਰ ਉਹ ਗਲਤ ਨਹੀਂ ਆ, ਉਹ ਆਪਣੀ ਜਗ੍ਹਾ ਤੇ ਸਹੀ ਆ। ਜਦੋਂ ਸਹੀ ਮਾਂ ਸਾਨੂੰ ਬੇਟਾ ਜੰਮਦੀ ਆ ਨਾ, ਬਾਹਰ ਨਿਕਲਦਾ ਵਾ, ਤੇ ਉਹ ਜਦੋਂ ਨਿਕਲਦੀ ਕਹਿੰਦੇ ਪੈਰੀਂ ਪੈਣਾ। ਉਹ ਸਾਨੂੰ ਇਹ ਨਹੀਂ ਕਹਿੰਦੀ ਆਹ ਹਿੰਦੂ ਆ ਤੇ ਆਹ ਮੁਸਲਮਾਨ ਆ ਤੇ ਆਹ ਕਿਹੜਾ ਵਾ। ਸਾਨੂੰ ਜਿਹੜਾ ਹੁੰਦਾ ਅਸੀਂ ਉਹਦੇ ਪੈਰੀਂ ਪੈਂਦੇ ਆ, ਕਿ ਉਹ ਸਾਡੀ ਮਾਂ ਦੀ ਪਿਓ ਦੀ ਇਹ ਸਿੱਖਿਆ ਵਾ। ਬਾਅਦ ਚ ਅਸੀਂ ਆਪੂ ਜਦੋਂ ਵੱਡੇ ਹੋ ਜਾਂਦੇ ਆ, ਫਿਰ ਅਸੀਂ ਆਪੋ ਚ ਉਹਦੀ ਈਰਖਾ ਪੈਦਾ ਕਰ ਲੈਂਦੇ ਆ। ਪਰ ਉਹ ਦਲਜੀਤ ਸੰਧਾਂ ਨੂੰ ਮਾਰ ਕਹਿੰਦੇ, ਧਮਕੀਆਂ ਦਿੰਦੇ, ਪਹਿਲਾਂ ਸਾਨੂੰ ਮਾਰਨ ਸਾਨੂੰ।
ਕਿਹਨਾਂ ਨੇ ਧਮਕੀਆਂ ਦਿੱਤੀਆਂ?
ਬਾਬਾ ਜੀ, ਜਿਹੜੇ ਫੋਨਾਂ ਤੇ ਆ ਰਹੇ ਆ, ਧਮਕੀਆਂ ਦਿੰਦੇ ਆ ਉਹਨੂੰ, ਤੇ ਉਹ ਪਹਿਲਾਂ ਸਾਨੂੰ ਮਾਰਨ, ਸਾਡੀ ਉਹਨੇ ਮਦਦ ਕੀਤੀ ਆ, ਅਸੀਂ ਤੇ ਉਹਦੇ ਨਾਲ ਆ। ਪਹਿਲਾਂ ਸਾਨੂੰ ਮਾਰ ਕੇ ਫਿਰ ਉਹਦੇ ਤੱਕ ਜਾਣ।
ਸਾਡੇ ਬੱਚੇ ਆ, ਸਾਨੂੰ ਬੱਚਿਆਂ ਨੂੰ ਸਾਨੂੰ ਛੇੜਨ ਨੂੰ ਸਾਨੂੰ ਮਾਰਨ ਪਹਿਲਾਂ, ਉਹਨੂੰ ਵਿਚਾਰੇ ਨੂੰ ਕੀ ਛੇੜਨ ਦਾ ਕੋਈ ਜ਼ਰੂਰਤ ਨਹੀਂ ਆ। ਉਹਨੇ ਤੇ ਸਾਡੀ ਸੇਵਾ ਕੀਤੀ ਬਹੁਤ ਜ਼ਿਆਦਾ, ਹੱਦੋਂ ਵੱਧ।
ਹੂੰ
ਸਾਨੂੰ ਪਤਾ ਹੀ ਨਹੀਂ ਲੱਗਾ ਇੱਥੇ ਹੜ੍ਹ ਆਇਆ ਤੇ ਨਹੀਂ ਆਇਆ। ਨਾਲ ਉਹਦੇ ਹਰ ਚੀਜ਼, ਹਰ ਪੱਖਿਆਂ ਤੱਕ, ਹਰ ਚੀਜ਼ਾਂ ਤੱਕ ਨਾਲੋਂ ਨਾਲ ਪਹੁੰਚ ਗਿਆ। ਘਰ ਟੁੱਟੇ ਆ, ਘਰ ਬਣਾਉਣ ਡਿਆ, ਪੈਲੀਆਂ 'ਚ ਬੀ ਪੈਣ ਡਿਆ, ਗਰੋਵਰ ਸਿੱਖ ਨਾਲ ਬੀ ਪਾਉਣ ਡਈ ਆ।
ਹੂੰ ਹੂੰ
ਗਰੋਵਰ ਸਿੱਖ ਰਲ ਕੇ ਬੀ ਨਾਲ ਹੀ ਉਹਨਾਂ ਦੇ ਟਰੈਕਟਰ ਆ, ਨਾਲ ਹੀ ਬੀ, ਨਾਲ ਹੀ ਖਾਦ, ਸਭ ਕੁਛ ਕਣਕ ਬੀਜੀ ਜਾਣ ਡਈ ਆ।
ਹੂੰ ਹੂੰ ਹੂੰ
ਉਹ 'ਤੇ ਕਿਸੇ ਦੁੱਖ ਆਉਣ ਨਹੀਂ ਦੇਣ ਦੀ ਕਿਸੇ ਚੀਜ਼ ਨੂੰ, ਸਾਨੂੰ ਪਤਾ ਹੀ ਨਹੀਂ, ਦੁੱਖ ਭੁੱਲ ਗਿਆ। ਸਾਨੂੰ ਤੇ ਇੰਨਾ ਬੜਾ ਹੀ ਹੜ੍ਹ ਪੀੜ 'ਚ ਸਾਡੀਆਂ ਜਾਨਾਂ ਬਚ ਗਈਆਂ।
ਹੂੰ
ਸਾਨੂੰ ਤੇ ਉਹ ਹੜ੍ਹ ਪੀੜ ਜਿਹੜੀ ਆ ਇਹਨਾਂ ਨੇ ਭੁਲਾਤੀ ਆ ਦੋਵਾਂ ਨੇ, ਦਲਜੀਤ ਨੇ ਤੇ ਗਰੋਵਰ ਸਿੱਖ ਨੇ।
ਹੂੰ ਹੂੰ। ਤੇ ਬਾਬਾ ਜੀ, ਜਦੋਂ ਚਲੋ ਅ, ਇਹ ਤਾਂ ਹੋ ਗਿਆ ਜਦੋਂ ਹੜ੍ਹ ਦੀ ਸਿਚੁਏਸ਼ਨ ਹੋਈ ਹੈ ਨਾ, ਦਲਜੀਤ ਅ, ਦੋਸਾਂਝ ਹੋਣਾ ਨਾਲ ਅ, ਉਹ ਮੁਲਾਕਾਤ ਦੇ ਪਲ ਕਿਵੇਂ ਦੇ ਸੀਗੇ ਜਦੋਂ ਉਹਨਾਂ ਨੇ ਤੁਹਾਨੂੰ ਬੰਬੇ ਸੱਦਿਆ ਹਨਾ?
ਇਹ ਵੀ ਹਾਂਜੀ।
ਅ, ਕਿਵੇਂ ਮੁਲਾਕਾਤ ਕੀਤੀ, ਉਹ ਕਿਵੇਂ ਤੁਹਾਨੂੰ ਅਪਰੋਚ ਕੀਤੀ ਕਿ ਹਾਂ ਬਾਬਾ ਉਹੀ ਹੈਗਾ ਆ ਕਿ ਜਿਹੜਾ ਆਪਾਂ ਦ- ਉੱਥੇ ਅ, ਬੰਬੇ ਉਹਨਾਂ ਨੇ ਬੁਲਾਇਆ, ਤੇ ਫਿਰ ਆਪਣੇ K B C show ਦੇ ਵਿੱਚ ਵੀ ਤੁਸੀਂ ਉੱਥੇ ਮੌਜੂਦ ਰਹੇ ਸੀਗੇ, ਉਹ ਉਹ ਸਮਾਂ ਕਿਵੇਂ ਦਾ ਸੀਗਾ, ਕਿਵੇਂ ਤੁਹਾਨੂੰ ਅਪਰੋਚ ਕੀਤੀ?
ਉਹ ਜੀ ਜਦੋਂ ਸਾਡੇ ਕੋਲ ਅਸੀਂ ਜਾ ਕੇ ਬੈਠੇ ਸੀ, ਉਹਨਾਂ ਦੇ ਮਿੰਜਰ ਆਏ, ਉਹਨਾਂ ਬਾਬਾ ਵੇਖ ਕੇ ਬਾਏ ਕੀਤੀ।
ਹੂੰ ਹੂੰ
ਠੀਕ ਹੈ, ਉੱਥੇ ਇੱਥੇ
ਅੱਛਾ, ਇੱਥੇ ਕੀਤੀ ਸੀਗੀ? ਨਹੀਂ ਨਹੀਂ, ਉੱਥੋਂ ਅ, ਉਹ ਤਾਂ ਤੁਸੀਂ ਉੱਥੇ ਪਹੁੰਚ ਗਏ ਸੀਗੇ ਨਾ, ਜਦੋਂ ਇੱਥੋਂ ਕਿਵੇਂ ਗਏ? ਪਹਿਲਾਂ ਤਾਂ ਇੱਥੋਂ ਦਾ ਸਵਾਲ ਹੈ ਨਾ।
ਇੱਥੋਂ ਜੀ ਸਾਨੂੰ ਉਹਨਾਂ ਦਾ ਫੋਨ ਆਇਆ ਤੇ ਗੁਰਦਾਸਪੁਰ ਆਓ।
ਹੂੰ ਠੀਕ।
ਅਸੀਂ ਗੁਰਦਾਸਪੁਰ ਗਏ ਹਾਂ। ਗੁਰਦਾਸਪੁਰੋਂ ਇਹਨਾਂ ਨੇ ਕਹਿੰਦੇ ਅਸੀਂ ਤੁਹਾਨੂੰ ਇੱਦਾਂ ਇੱਦਾਂ ਉੱਥੇ ਜਾਣਾ ਪੈਣਾ।
ਹੂੰ
ਸਾਨੂੰ ਉਹਨਾਂ ਲੈ ਗਏ, ਕਹਿੰਦੇ ਕਿਸੇ ਨਾਲ ਗੱਲ ਨਹੀਂ ਕਰਨੀ, ਚੁੱਪ ਕਰਕੇ ਜਿੰਨਿਆਂ ਜਿੰਨਿਆਂ ਬੰਦਿਆਂ ਦੀ ਟਿਕਟ ਆ ਉਹ ਆ ਜਾਓ।
ਹੂੰ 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 ਕਿੰਨੇ ਜਣੇ ਗਏ ਸੀਗੇ ਉੱਥੇ?
ਉਹ ਚੱਲ ਗਏ ਅਸੀਂ ਜੀ, ਜਾ ਕੇ ਸਾਨੂੰ ਲੈ ਗਏ ਆ। ਅਸੀਂ ਜੀ ਇੱਧਰੋਂ ਇੱਕ ਪਾਰ ਦੀ ਬੀਬੀ ਗਈ ਤੇ ਇੱਕ ਇੱਧਰੋਂ ਨਰੰਗਪੁਰ ਤੋਂ ਗਿਆ ਸੀ ਵੀਰ, ਤਿੰਨ ਜਾਣੇ, ਤੇ ਨਾਲ ਇੱਕ ਵੀਰ ਇਹਨਾਂ ਦਾ ਗਰੋਵਰ ਸਿੱਖ ਵਾਲਿਆਂ ਦਾ, ਤੇ ਦੋ ਬੱਚੇ ਉੱਧਰੋਂ ਆਏ ਸੀ, ਉਹ ਦੂਰੋਂ ਆਏ ਸੀ, ਉਹਨਾਂ ਦੇ ਪਿਓ ਨੂੰ ਸੱਪ ਨੇ ਡੰਗ ਲਿਆ ਸੀ, ਉਹ ਆਏ ਸੀ।
ਅੱਛਾ, ਠੀਕ ਹੈ ਜੀ। ਹੂੰ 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 ਅੱਛਾ। ਹੂੰ
ਤੇ ਫਿਰ ਜਹਾਜ਼ ਦੀ ਬਾਰਾਂ ਵਜੇ ਦੀ ਫਲੈਟ ਮਿਸ ਹੋ ਗਈ।
ਹੂੰ
ਇਹਨਾਂ ਸਾਨੂੰ ਅੰਮ੍ਰਿਤਸਰ ਬਹਿਣ ਵਾਸਤੇ ਕਮਰਾ ਲੈ ਤਾ, ਉੱਥੇ ਬੈਠੇ ਰਹੇ।
ਹੂੰ
ਉੱਥੋਂ ਕਮਰੇ 'ਚੋਂ ਉੱਠੇ, ਨੌ ਵਜੇ ਦੀ ਫਲੈਟ ਆ, ਨੌ ਵਜੇ ਆਪਾਂ ਪਹੁੰਚ ਗਏ।
ਹੂੰ
ਨੌ ਵਜੇ ਇਹਨਾਂ ਸਾਨੂੰ ਹੋਟਲ ਦੇ ਵਿੱਚ, ਵਧੀਆ ਹੋਟਲ ਆ, ਉੱਥੇ ਜਾ ਕੇ ਬਾਰਾਂ ਵਜੇ ਅਸੀਂ ਪਹੁੰਚ ਗਏ ਹਾਂ।
ਹੂੰ ਹੂੰ
ਤੇ ਬਾਰਾਂ ਵਜੇ ਅਸੀਂ ਜਾ ਕੇ ਹੋਟਲ 'ਚ ਉੱਥੇ ਅਸੀਂ ਸੌਂ ਗਏ ਹਾਂ।
ਅੱਛਾ।
ਤੇ ਸਵੇਰੇ ਉੱਠੇ ਹਾਂ, ਨੌ ਵਜੇ ਰੋਟੀ ਖਾਧੀ ਆ। ਖਾ ਕੇ ਰੋਟੀ ਪਾਣੀ ਤਿਆਰ ਹੋਏ ਆ, ਦੁਪਹਿਰਾਂ ਦੀ ਰੋਟੀ ਇਹਨਾਂ ਸਾਨੂੰ ਫੇਰ ਦਿੱਤੀ ਆ ਤੇ ਫਿਰ ਲੈ ਕੇ ਸਾਨੂੰ ਸੋਚ ਚੱਲ ਗਏ।
ਹੂੰ
ਹਾਂਜੀ, ਸੋਚ ਜਾ ਕੇ ਇਹਨਾਂ ਨੇ ਜੋ ਵੀ ਇਹ ਕਹਿੰਦੇ ਮੂੰਹ ਹੱਥ ਧੋ ਲਓ, ਜੋ ਪਿੰਨ ਪੰਨ ਕਢਾ ਦਿੰਦੇ ਆ, ਜੋ ਫੋਨ ਆ ਕੱਢ ਤੇ, ਕੱਢ ਕੇ ਤੇ ਅਸੀਂ ਬਹਿ ਗਏ ਜਾ ਕੇ ਤੇ ਇਹਨਾਂ ਦੀ ਵੇਟ ਕੀਤੀ।
ਹੂੰ
ਕਹਿੰਦੇ ਥੋੜ੍ਹੀ ਲੇਟ ਹੋ ਗਏ ਆ, ਵੇਟ ਕਰੋ।
ਹੂੰ
ਘੰਟਾ ਵੇਟ ਲੇਟ ਹੋ ਗਏ ਤੇ ਘੰਟੇ ਬਾਅਦ ਉਹ ਆਏ।
ਹੂੰ ਹੂੰ
ਘੰਟੇ ਬਾਅਦ ਆਏ, ਸਲਾਨੀ ਪਹਿਲਾਂ ਸਾਡੇ ਘਰੇ ਇੱਥੇ ਆਈ, ਸਾਨੂੰ ਉੱਥੇ ਮਿਲੀ, ਘਰੇ ਆਈ ਸੀ।
ਹੂੰ ਹੂੰ
ਤੇ ਉਹ ਫਿਰ ਉਦੋਂ ਬਾਅਦ 'ਚ ਉਦੋਂ ਬਾਅਦ 'ਚ
ਹੂੰ।
ਤੇ ਉੱਥੇ ਉਹਨਾਂ ਬਾਏ ਕੀਤੀ ਸਾਨੂੰ ਕਰਕੇ ਤੇ ਫਿਰ ਅਸੀਂ ਸੋਚ ਜਦੋਂ ਬਹਿ ਗਏ ਆ, ਉਹਨਾਂ ਬਾਅਦ 'ਚ ਅਸੀਂ ਸਾਡੇ ਕੋਲ ਬੁਲਾਇਆ, ਜੋ ਬੋਲੇ ਅਸੀਂ ਸਾਡਾ ਬਹੁਤ ਇੱਦਾਂ ਕਰਕੇ ਨੁਕਸਾਨ ਹੋਇਆ, ਪਰ ਸਾਨੂੰ ਦੁੱਖ ਨਹੀਂ ਆਉਣ ਦਿੱਤਾ ਇਹਨਾਂ।
ਹੂੰ।
ਉਦੋਂ ਬਾਅਦ ਜਦੋਂ ਲੈ ਉਹ ਹੋਇਆ ਮਸੂਰੀ ਦਾ ਟਾਈਮ, ਫਿਰ ਅਸੀਂ ਗਏ ਹਾਂ, ਉਹ ਇੱਦਾਂ ਝੁੱਕ ਕੇ ਪੈਰੀ ਆਇਆ, ਹੱਥ ਦਿਲਜੀਤ, ਹੱਥ ਫੜੇ ਉਹਦੇ ਤੇ ਇਹ ਨਹੀਂ ਪੁੱਤਰਾ ਕੰਮ।
ਹੂੰ। ਕੌਣ ਕੌਣ ਦਲਜੀਤ? ਅੱਛਾ।
ਫਿਰ ਉਹ ਮਿਲਿਆ, ਮਿਲ ਕੇ ਕਹਿੰਦਾ ਬਾਬਾ ਜੀ ਦੱਸੋ। ਮੈਂ ਕਿਹਾ ਜੀ, ਕਹਿੰਦਾ ਕੋਈ ਸੈ ਸੇਵਾ ਸਾਡੇ ਲਾਇਕ। ਮੈਂ ਕਿਹਾ ਜਿਹੜੀ ਤੂੰ ਪੁੱਤ ਸੇਵਾ ਕਰਨ ਡਿਆ, ਮੈਂ ਕਿਹਾ ਪੈਸਾ ਤੇ ਡਾਨੀਆਂ ਬਾਨੀਆਂ ਕੋਲ ਵੀ ਬਥੇਰਾ, ਪੈਸਾ ਤੇ ਲੋਕਾਂ ਕੋਲ ਅੰਦਰ ਭਰੇ ਆ, ਸੌ ਸੌ ਕਿੱਲੇ ਵਾਲੇ ਵੀ ਹੈਗੇ ਆ, ਪਰ ਇਹ ਦਾਨ ਨਹੀਂ ਮੈਂ ਕਿਹਾ ਕੋਈ ਕਰ ਸਕਦਾ।
ਹੂੰ। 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 ਹੂੰ।
ਕਹਿੰਦਾ ਨਹੀਂ ਬਾਬਾ ਇਹ ਗੱਲ ਨਾ ਕਹੋ। ਮੈਂ ਕਿਹਾ ਇਹ ਤੇ ਬਾਬਾ ਦਿਲ, ਮੈਂ ਕਿਹਾ ਬਾਬੇ ਰੱਬ ਨੇ ਤੈਨੂੰ ਦਿੱਤਾ ਵਾ, ਪੈਸਾ ਤਾਂ ਲੋਕਾਂ ਕੋਲ ਬਹੁਤ ਆ, ਅੰਦਰ ਭਰੇ ਸੌ ਸੌ ਕਿੱਲੇ ਵਾਲੇ ਵੀ ਬੈਠੇ ਆ, ਪਰ ਨਹੀਂ।
ਹੂੰ। ਹੂੰ।
ਤੇ
ਬਾਬਾ ਜੀ, ਇਹ ਕਦੇ ਸੁਪਨੇ ਦੇ ਵਿੱਚ ਇਵੇਂ ਜਿਵੇਂ ਇਮੇਜਿਨ ਕਰੀਏ ਆਪਾਂ ਨਾ ਕਿ ਅ, ਆਪਾਂ ਪਿੰਡਾਂ ਵਾਲੇ ਆ, ਬਲਕਿ ਤਕਰੀਬਨ ਸਾਨੂੰ ਇਹ ਚੀਜ਼ ਦੀ ਤਾਂ ਹੁੰਦੀ ਹੈ ਕਿ ਆਪਾਂ ਕਿਤੇ ਅ, ਬਹੁਤੀਆਂ ਜਗ੍ਹਾ ਤੱਕ ਦਾ ਸਾਨੂੰ ਪਤਾ ਨਹੀਂ ਹੁੰਦਾ ਹਨਾ। ਤੇ ਜਦੋਂ ਇੱਡੀ ਇੱਕ ਜ- ਯਕਦਮ ਜਦੋਂ ਦਲਜੀਤ ਵਰਗੇ ਹਨਾ ਇਨਸਾਨ ਜਿਹੜੇ ਨੇ ਪਹਿਲਾਂ ਹੀ ਅ, ਸਮਾਜ ਪੱਧਰੀ ਸੇਵਾ ਕਰਦੇ ਰਹਿੰਦੇ ਨੇ, ਤੇ ਹੁਣ ਵੀ ਜਿਹੜੀ ਉਹ ਸੇਵਾ ਦੀ ਭਾਵਨਾ ਦੇ ਨਾਲ ਤੁਹਾਨੂੰ ਜਦੋਂ ਬੁਲਾਇਆ ਸੀਗਾ, ਲੱਗਦਾ ਸੀਗਾ ਕਿ ਕੋਈ ਸੁਪਨੇ ਵਾਲੀ ਗੱਲ ਹੋ ਗਈ ਹੈ?
ਹਾਂਜੀ ਹਾਂਜੀ ਸੁਪਨੇ ਵਾਲੀ ਹੋ ਗਈ ਹੈ ਜੀ ਇਹ ਤੇ। ਉਹ ਪਤਾ ਨਹੀਂ ਉਹਦੇ ਰੰਗ ਉਹਨੇ ਕਿੱਧਰ ਨੂੰ ਘੁਮਾਤਾ ਸਾਨੂੰ, ਇਹਨੂੰ ਤੇ ਪਤਾ ਹੀ ਨਹੀਂ ਲੱਗਾ ਜਹਾਜ਼ 'ਚ ਹੂਟਾ ਲਵਾਂਗੇ ਤੇ ਨਹੀਂ ਲਵਾਂਗੇ।
ਅੱਛਾ, ਪਹਿਲਾਂ ਕਦੇ ਹੂਟਾ ਲਿਆ ਫਿਰ?
ਨਾ ਜੀ, ਪਹਿਲਾਂ ਕਿੱਥੇ ਜਹਾਜ਼ 'ਚ ਹੂਟਾ ਲਿਆ ਸੀ। ਪਹਿਲਾਂ ਟ੍ਰੇਨ 'ਚ ਇੱਕ ਦੋ ਵਾਰਾਂ ਘੁੰਮੇ ਆ, ਹੁਣ ਜਿੱਦਾਂ ਦੇ ਸਰੀਰ ਹੋ ਗਏ, ਹੁਣ ਤਾਂ ਟ੍ਰੇਨ ਵੀ ਭੁੱਲ ਗਈ।
ਅੱਛਾ ਫਿਰ।
ਤੇ ਹੁਣ ਬਾਬੇ ਦੀ ਕਿਰਪਾ ਉਹਨੇ ਜਹਾਜ਼ 'ਚ ਚਾੜਤਾ।
ਹੂੰ ਹੂੰ।
ਅਸੀਂ ਸਾਨੂੰ ਇਹ ਥੋੜ੍ਹੀ ਆ ਅਸੀਂ ਅਸੀਂ ਜਹਾਜ਼ 'ਚ ਚੜਾਂਗੇ।
ਹੂੰ।
ਉਹ ਧੰਨਵਾਦ, ਰੱਬ ਲੰਮੀਆਂ ਲੰਮੀਆਂ ਉਮਰਾਂ ਬਖਸ਼ੇ ਉਹਨਾਂ ਨੂੰ, ਜ਼ਿਆਦਾ ਤਰੱਕੀਆਂ ਦੇ, ਜਿਨ੍ਹਾਂ ਨੇ ਸਾਨੂੰ ਜਹਾਜ਼ 'ਚ ਹੂਟਾ ਦੇ ਦਿੱਤਾ।
ਹੂੰ।
ਸਾਨੂੰ ਤੇ ਇਹੀ ਬੜੀ ਖੁਸ਼ੀ ਆ। ਬਾਕੀ ਵੇਖੋ ਸਾਡੇ ਸਾਰੇ ਘਰ ਬਣਦੇ ਆ, ਬਾਹਰ ਪੈਲੀਆਂ 'ਚ ਸਾਰੇ ਕੰਮ ਹੋਣ ਡੇ ਆ, ਤੇ ਉਹਦੀ ਬਹੁਤ ਚੜ੍ਹਦੀ ਕਲਾ।
ਕਿ ਕਿੰਨੇ ਘਰ ਆ ਬਾਬਾ ਜੀ ਇੱਥੇ ਤੁਹਾਡੇ ਪਿੰਡ ਦੇ ਦੇ ਵਿੱਚ? ਜੋਗਰ ਪਿੰਡ ਹੈ ਨਾ ਤੁਹਾਡਾ?
ਸਾਡੇ ਜੋਗਰ ਪਿੰਡ, ਸਾਡੇ ਘਰ 'ਚ ਪਿੰਡ 'ਚ ਵੀਹ ਪੱਚੀ ਘਰ ਬਣਾਤੇ ਨੇ, ਜਿਨ੍ਹਾਂ ਦਾ ਕੰਮ ਛੇੜਿਆ ਵੀਹ ਪੱਚੀ ਘਰਾਂ ਦਾ।
ਅੱਛਾ, ਕਿੰਨੇ? ਅੱਛਾ। ਅੱਛਾ, ਉਹ ਬਣ ਗਏ ਨੇ। ਹਾਂ।
ਹਾਂਜੀ, ਤੀਹ ਵੀ ਹੋ ਸਕਦੇ ਆ, ਪੈਂਤੀ ਵੀ ਹੋ ਸਕਦੇ ਆ। ਕੋਈ ਪਿੱਛੇ ਨਹੀਂ ਹਟਣ ਡੇ, ਛਾਲਾਂ ਮਾਰਦੇ ਕੰਮ ਕਰਨ ਡਿਆ ਉਹ।
ਹੂੰ।
ਜਿਹੜਾ ਕੋਈ ਆਪਣੀ ਮਜਬੂਰੀ ਦੱਸਦਾ, ਉਹਦੀ ਮਜਬੂਰੀ ਨਾਲ ਗਰੋਵਰ ਸਿੱਖ ਆ, ਨਾਲ ਰਲ ਕੇ ਸਾਰੇ ਮਜਬੂਰੀ ਸਮਝਦੇ ਆ।
ਹੂੰ। ਹੂੰ।
ਇੱਕ ਇੱਕ ਜੀ ਨਾਲ ਉਹਨਾਂ ਘਰ ਦਾ ਲਾਇਆ, ਘਰ ਦਾ ਖਰਚਾ ਵੀ ਚੱਲਦਾ ਜਾਏ ਉਹਨਾਂ ਦਾ।
ਹੂੰ। ਸਿਆਲ ਨੇੜੇ ਆ ਗਿਆ ਹਨਾ ਹੁਣ ਤਾਂ।
ਹਾਂਜੀ,
ਅ, ਸਿਆਲਾਂ ਦੇ ਵਿੱਚ ਕਾਫੀ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ, ਬੈੱਡਾਂ ਦੀ, ਗੱਦਿਆਂ ਦੀ, ਸਾਰੀ ਕੁਝ ਮੁਹੱਈਆ ਜਿਹੜੀ ਆ ਗਲੋਬਲ ਸਿੱਖ ਕਰਾ ਰਹੀ ਹੈ ਫਿਰ।
ਸਭ ਗਰੋਵਰ ਸਿੱਖ ਜੀ। ਉਹ ਕਹਿੰਦੇ ਘਰ ਬਣ ਲੈਣ ਦਿਓ, ਗੱਦੇ ਵੀ ਆ ਜਾਣੇ, ਫਰਿੱਜਾਂ ਵੀ ਆ ਜਾਣੀਆਂ, ਟੀ ਵੀ ਵੀ ਆ ਜਾਣੇ ਆ, ਤੁਹਾਨੂੰ ਮਸ਼ੀਨਾਂ ਵੀ ਆ ਜਾਣੀਆਂ ਕੱਪੜੇ ਧੋਣ ਵਾਲੀਆਂ। ਲੈ ਲੈ ਕੇ ਉਹਨਾਂ ਆਂਦੇ ਅਸੀਂ ਡੰਪ ਭਰੇ ਆ।
ਹੂੰ।
ਕਹਿੰਦੇ ਬਸ ਘਰ ਬਣਾਉਣ ਦੀ ਦੇਰ ਆ, ਤੁਹਾਨੂੰ ਹਰ ਚੀਜ਼ ਮਿਲੂਗੀ।
ਕੋਈ ਖਾਸ ਗੱਲਬਾਤ ਜਿਹੜੀ ਹੈ ਦਲਜੀਤ ਦੋਸਾਂਝ ਦੇ ਨਾਲ ਤੁਹਾਡੀ ਹੋਈ ਹੋਵੇ, ਕਿ ਖਾਸ ਗੱਲਬਾਤ ਕੋਈ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਮੁੱਦਿਆਂ ਤੇ ਵੈਸੇ ਹੀ ਉਹ ਪਹਿਲਾਂ ਵੀ ਚਰਚਾ ਤੇ ਰਹੇ ਨੇ, ਕੋਈ ਖਾਸ ਗੱਲਬਾਤ ਤੁਹਾਡੇ ਨਾਲ ਹੋਈ ਮੁਲਾਕਾਤ?
ਖਾਸ ਗੱਲ ਮੇਰੇ ਨਾਲ ਇਹ ਗੱਲਬਾਤ ਹੋਈ ਸੀ, ਉਹਨੇ ਕਿਹਾ ਬਾਬਾ ਜੀ ਮੈਂ ਆਹ ਸੋਚ ਆਉਣਾ ਨਹੀਂ ਚਾਹੁੰਦਾ, ਤੇ ਇਹ ਸੋਚ ਕਹਿੰਦਾ ਮੈਂ ਪੰਜਾਬ ਖਾਤਰ ਆ ਗਿਆ ਤੇ ਪੰਜਾਬ ਦੇ ਖਾਤੇ 'ਚ ਪੈਸੇ ਜੁੜ ਜਾਣ।
ਹੂੰ
ਕਹਿੰਦਾ ਮੈਂ ਆਹ ਸੋਚ ਆਉਣਾ ਨਹੀਂ, ਆਹ ਖਾਸ ਗੱਲ ਮੇਰੇ ਨਾਲ ਦਿਲੋਂ ਕੀਤੀ, ਮੈਂ ਆਹ ਸੋਚ ਬਾਬਾ ਜੀ ਆਉਣਾ ਨਹੀਂ ਚਾਹੁੰਦਾ, ਆਹ ਮੈਂ ਕਹਿੰਦਾ ਪੰਜਾਬ ਦੇ ਖਾਤਰ ਆ ਗਿਆ, ਪੰਜਾਬ ਦੇ ਖਾਤੇ 'ਚ ਪੈਸੇ ਹੋਰ ਜੁੜ ਜਾਣ।
ਤੁਸੀਂ ਉੱਥੇ ਚੱਲਦੀ ਸ਼ੋਅ ਦੇ ਵਿੱਚ ਭਾਵੁਕ ਵੀ ਹੋਏ ਸੀਗੇ, ਕੀ ਗੱਲ ਸੀਗੀ, ਉਹ ਮਸਲਾ ਕੀ ਸੀ?
ਮਸਲਾ ਸੀ ਉਹਨਾਂ ਪੁੱਛਿਆ ਸੀ ਸਾਨੂੰ ਨੁਕਸਾਨ, ਅਸੀਂ ਉਹਨਾਂ ਨੂੰ ਦੱਸਿਆ ਤੇ ਇਹ ਹੋਇਆ ਸਾਨੂੰ ਇਹਨਾਂ ਨੇ ਕੋਈ ਤੰਗੀ ਨਹੀਂ ਆਉਣ ਦਿੱਤੀ।
ਹੂੰ ਹੂੰ
ਸਾਨੂੰ ਉਹ ਦੋ ਦਿਨ ਤੰਗੀ ਤਿੰਨ ਦਿਨ ਆਈ ਆ ਜਿਹੜੇ ਪਹੁੰਚੇ ਨਹੀਂ।
ਹੂੰ
ਜਦੋਂ ਇਹ ਟੀਮਾਂ ਪਹੁੰਚ ਗਈਆਂ ਸਾਨੂੰ ਕੋਈ ਤੰਗੀ ਨਹੀਂ ਆਈ।
ਹੂੰ ਹੂੰ
ਹਾਂਜੀ, ਜਿਹੜੇ ਉਹ ਵਿੱਚ ਕਈ ਊਜਾਂ ਲਾਉਂਦੇ ਆ ਇਹਨਾਂ ਤੇ, ਕਈਆਂ ਨੇ ਤੇ ਬੜਾ ਕੁਛ ਘਰ ਭਰ ਕੇ ਵੀ ਇਹਨਾਂ ਤੇ ਊਜਾਂ ਲਾਈ ਜਾਂਦੇ, ਇਹ ਨਜਾਇਜ਼ ਆ।
ਹੂੰ
ਪਰ ਜੋ ਇਹਨਾਂ ਕੀਤਾ ਵਾ ਕੋਈ ਕਰ ਨਹੀਂ ਸਕਦਾ ਬਾਬਾ ਜੀ।
ਹੂੰ
ਹਾਂਜੀ, ਜੋ ਇਹਨਾਂ ਕਰਤਾ ਗਰੋਵਰ ਸਿੱਖ ਨੇ ਤੇ ਦਲਜੀਤ ਭਾਜੀ ਨੇ, ਇਹ ਕਰ ਨਹੀਂ ਸਕਦੇ, ਕਿਉਂ ਸਾਡੇ ਪੁੱਤਰਾਂ ਵਰਗਾ ਵਾ। ਚਲੋ ਅਸੀਂ ਭਾਜੀ ਕਹਿ ਦਿੰਦੇ, ਕਿਉਂ ਉਹਦਾ ਰੰਕ ਬਹੁਤ ਉੱਚਾ ਚੱਲ ਗਿਆ।
ਪਰ ਕਹਿੰਦੇ ਪੁੱਤ ਜਿੱਡਾ ਮਰਜ਼ੀ ਉੱਚਾ ਹੋ ਜੇ ਤੇ ਹੈ ਤੇ ਪੋਤੀ ਪੋਤੀ ਰਹਿਣਾ।
ਨਹੀਂ, ਫਿਰ ਵੀ ਰੰਕ ਉੱਚਾ ਵਾ- ਚੱਲ, ਜਦੋਂ ਉੱਚਾ ਚੱਲ ਜੇ ਨਾ ਉਹਦਾ ਰੰਕ, ਤੇ ਫਿਰ ਅਸੀਂ ਉਹਨੂੰ ਕਿਸੇ ਤਰੀਕੇ ਨਾਲ ਬੁਲਾਉਂਦੇ ਆ।
ਬਿਲਕੁਲ।
ਹਾਂਜੀ, ਜਦੋਂ ਉਹਦਾ ਰੈਂਕ ਜਿੱਦਾਂ ਉਹ ਆਂਦੇ ਨਾ, ਆਹ ਮੇਰਾ ਪੁੱਤ ਥਾਣੇਦਾਰ ਆ ਗਿਆ, ਆਹ ਮੇਰਾ ਪੁੱਤ ਡੀਐਸਪੀ ਆ ਗਿਆ, ਉਹ ਹਿਸਾਬ ਉਹਦਾ ਹੋ ਗਿਆ ਹੁਣ।
ਹਾਂ, ਤੇ ਪਰ ਦਲਜੀਤ ਦੋਸਾਂਝ ਨੇ ਬਾਬਾ ਜੀ ਇਹ ਗੱਲ ਤਾਂ ਪਹਿਲਾਂ ਵੀ ਕਹੀ ਸੀਗੀ ਕਿ ਜਦੋਂ ਅ, ਜਿੰਨਾ ਵੀ ਪੈਸਾ ਮੈਂ K B C ਦੇ ਵਿੱਚੋਂ ਮੈਂ ਲੈ ਕੇ ਕਮਾਵਾਂਗਾ ਹਨਾ, ਉਹ ਸਾਰਾ ਹੜ੍ਹ ਪੀੜਤਾਂ ਦੇ ਲਈ ਹੋਊਗਾ।
ਠੀਕ ਹੈ। ਹਾਂਜੀ,
ਇਹ ਗੱਲ ਤਾਂ ਡੈਫੀਨੇਟਲੀ ਉਹਨਾਂ ਨੇ ਇੰਨੀ ਗੱਲ ਕਹੀ ਸੀਗੀ।
ਕਹੀ
ਤੇ ਕਿੰਨੇ ਮਿੰਟ ਦੀ ਉਹ ਵਾਰਤਾਲਾਪ ਤੁਹਾਡੀ ਅਮਿਤਾਭ ਬੱਚਨ ਦੇ ਨਾਲ ਵੀ ਗੱਲਬਾਤ ਕੋਈ ਹੋਈ ਸੀਗੀ ਜਾਂ ਉਹਨਾਂ ਨੇ ਮੁਲਾਕਾਤ ਕੀਤੀ ਕੋਈ ਤੁਹਾਡੇ?
ਅਮਿਤਾਭ ਬੱਚਨ ਨਾਲ ਮੁਲਾਕਾਤ ਇੰਨੀ ਹੋਈ, ਮੈਂ ਗਿਫਟ ਖੜੇ ਸੀ, ਉਹ ਚਲੋ ਉੱਥੇ ਘਾਟਾ ਵਾਧਾ ਹੋ ਗਿਆ, ਇੱਕ ਦੂਜੇ ਦੇ ਚੁੱਕ ਕੇ ਗਿਫਟ ਦੇ ਦਿੰਦੇ ਆ।
ਹੂੰ ਅੱਛਾ।
ਮੈਂ ਸਾਰਿਆਂ ਵਾਸਤੇ ਖੜੇ ਸੀ, ਮੈਂ ਅਮਿਤਾਭ ਬੱਚਨ ਨੂੰ ਫੜਾਇਆ ਗਿਫਟ, ਉਹਨਾਂ ਫੜਿਆ, ਹੱਥ ਗਾਂਹ ਮੈਂ ਕੀਤਾ, ਉਹਨਾਂ ਹੱਥ ਮਿਲਾਇਆ, ਮਿਲੇ ਉਹ ਚੰਗੀ ਤਰ੍ਹਾਂ, ਚਾਅ ਕੀਤਾ, ਉਹਨਾਂ ਸਾਨੂੰ ਖੰਡਾ ਗਿਫਟ ਦਿੱਤਾ।
ਹੂੰ ਹੂੰ ਅੱਛਾ
ਮੈਂ ਇਹਨਾਂ ਨੂੰ ਵੀ ਗਿਫਟ ਦੇਣਾ ਸੀ, ਜਦੋਂ ਮੈਂ ਘੁੰਮ ਕੇ ਵੇਖਿਆ ਤੇ ਮੇਰੀ ਥਾਲੀ 'ਚ ਗਿਫਟ ਹੀ ਹੈ ਨਹੀਂ।
ਅੱਛਾ ਅੱਛਾ ਅੱਛਾ, ਉਹ ਮਤਲਬ ਕਿ ਅੱਗੇ ਪਿੱਛੇ ਹੋ ਗਿਆ ਕਹਿਣ ਦਾ ਮਤਲਬ।
ਉਹ ਅੱਗੇ ਪਿੱਛੇ ਉਹ ਮੇਰਾ ਗਿਫਟ ਚੁੱਕ ਕੇ ਕਿਸੇ ਨੇ ਅਮਿਤਾਭ ਬੱਚਨ ਨੂੰ ਹੋਰ ਫੜਾਤਾ।
ਓ ਅੱਛਾ, ਉਹ ਗਿਫਟ ਦੇ ਵਿੱਚ ਕੀ ਸਪੈਸ਼ਲ ਸੀਗਾ ਅੱਜ?
ਉਹ ਜੀ ਗਿਫਟ ਮੈਂ ਖੰਡੇ ਖੜੇ ਸੀ ਆਪਣੇ ਗੁਰਦੁਆਰੇ ਦੇ ਅੰਬਰ ਅੰਮ੍ਰਿਤਸਰ।
ਕਿਆ ਕਿਆ ਬਾਤ।
ਹਾਂਜੀ, ਉਹ ਮੈਂ ਖੜੇ ਸਾਰਿਆਂ ਵਾਸਤੇ ਹੀ ਉਹ, ਪਰ ਮੇਰੇ ਇਦਾਂ ਕਰਕੇ ਉਲਟ ਪੁਲਟ ਹੋਣਾ, ਉਹ ਫਿਰ ਦਲਜੀਤ ਭਾਜੀ ਨੂੰ ਦਿੱਤਾ ਨਹੀਂ ਗਿਆ, ਪਰ ਜਿਨ੍ਹਾਂ ਨੂੰ ਮੈਂ ਦੇਣਾ ਚਾਹੁੰਦਾ ਸੀ ਦਿਲੋਂ, ਉਹਨਾਂ ਤੱਕ ਪਹੁੰਚਿਆ।
ਅੱਛਾ, ਚਲੋ ਇਹ ਇਸ ਵੀਡੀਓ ਜ਼ਰੀਏ ਉਹ ਤੁਹਾਡਾ ਗਿਫਟ ਕਬੂਲ ਕਰਨਗੇ। ਤੁਸੀਂ ਇਹ ਗੱਲ ਅ, ਇੱਥੋਂ ਜ਼ਰੀਏ ਤੁਸੀਂ ਵੀਡੀਓ ਦੇ ਜ਼ਰੀਏ ਜਿਹੜਾ ਆ ਤੁਸੀਂ ਉਹਨਾਂ ਨੂੰ ਅਪੀਲ ਕਰ ਸਕਦੇ ਹੋ ਕਿ ਮੇਰਾ ਗਿਫਟ ਜਿਹੜਾ ਆ ਤੁਹਾਡੇ ਤੱਕ ਪਹੁੰਚਿਆ ਜਾਂ ਨਹੀਂ ਪਹੁੰਚਿਆ, ਕਹਿ ਦਿਓ ਇੱਕ ਵਾਰੀ।
ਠੀਕ ਆ।
ਸਾਡੇ ਪੁੱਤਰਾਂ ਬਰਾਬਰ ਵੀ ਆ, ਪੁੱਤਰ ਵੀ ਲੱਗਦਾ ਵਾ ਤੇ ਅਸੀਂ ਭਾਜੀ ਵੀ ਕਹਿੰਦੇ ਆ, ਬੜਾ ਉਹਦਾ ਵੱਡਾ ਵਾ। ਤੇ ਪਰ ਪੁੱਤਰਾ ਇੱਕ ਗੱਲ ਹੀ, ਉਹ ਗਿਫਟ ਅਸੀਂ ਜ਼ਰੂਰ ਲੈ ਕੇ ਗਏ ਸੀ, ਪਰ ਗਿਫਟ ਉੱਥੇ ਹੀ ਥਾਲੀ 'ਚ ਗਾਂਹ ਪਿਛਾਂਹ ਹੋ ਗਿਆ ਰੱਖ ਕੇ, ਜਿਹੜੇ ਆਂਦੇ ਦਿੰਦੇ ਆ, ਪਰ ਅਸੀਂ ਲੈ ਕੇ ਗਏ ਸੀ ਉਹ।
ਹੂੰ।
ਤੈਨੂੰ ਅਸੀਂ ਪਿੰਡ ਮੰਗਿਆ ਆਉਣ ਵਾਸਤੇ ਤੇ ਸਾਡੇ ਪਿੰਡ ਦੇ ਦੁਆਲੇ ਇੱਕ ਗੇੜਾ ਲਾ ਦੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਭਾਵੇਂ ਘਰ ਬਣਾ ਪਾ ਕੇ ਦੇ, ਪਰ ਇੱਕ ਆ ਕੇ ਗੇੜਾ ਪਿੰਡ ਦੇ ਦੁਆਲੇ ਲਾ ਦੇ, ਸਾਰੇ ਧੋਣੇ ਧੋਤੇ ਜਾਣਗੇ। ਇੱਕ ਗੇੜਾ ਲਾ ਦੇ ਸਾਡੇ ਪਿੰਡ ਦੇ ਦੁਆਲੇ ਆ ਕੇ। ਮੈਂ ਪਹਿਲਾਂ ਵੀ ਉਹਨਾਂ ਨੂੰ ਇੱਕ ਗੱਲ ਕਹੀ ਤੇ ਅੱਜ ਵੀ ਕਹਿੰਦਾ, ਤੇ ਮੇਰੇ ਪਿੰਡ ਆ ਕੇ ਇੱਕ ਗੇੜਾ ਲਾ ਦੇ।
ਪੱਕਾ ਆਉਣਗੇ ਜੇ ਤੁਸੀਂ ਕਿਹਾ ਤੁਹਾਡੀ ਅਪੀਲ ਜੀ।
ਮੈਨੂੰ ਉਹਦੇ ਮੈਨੂੰ ਉਹਦੇ ਤੇ ਪੂਰਾ ਯਕੀਨ ਆਸ ਰੱਖ ਕੇ ਬੈਠਾ ਮੈਂ, ਗਾੜੀ ਉਹ ਰੱਬ ਦੀ ਮਰਜ਼ੀ।
ਹੂੰ। ਤੁਸੀਂ ਪੂਰੀ ਆਸ ਲਾਉਂਦੇ ਹੋ।
ਪੂਰੀ ਆਸ ਲਾਈ ਆ, ਮੇਰੇ ਕੋਲ ਆਊਗਾ ਪਿੰਡ।
ਅੱਛਾ, ਕਿਆ ਬਾਤ, ਐਡਾ ਯਕੀਨ ਬਾਬਾ ਜੀ।
ਹਾਂਜੀ ਹਾਂਜੀ, ਮੈਂ ਤੇ ਜਦੋਂ ਮੈਨੂੰ ਸੈਲਾਨੀ ਜੀ ਮਿਲੇ ਸੀ, ਮੈਨੂੰ ਉਦੋਂ ਹੀ ਯਕੀਨ ਹੋ ਗਿਆ ਸੀ ਉਹਨਾਂ ਤੇ। ਮੈਂ ਉਦੋਂ ਹੀ ਕਿਹਾ ਤਾ ਸੀ ਤੇ ਮੇਰੇ ਪਿੰਡ ਦੇ ਦੁਆਲੇ ਇੱਕ ਗੇੜਾ ਲਾ ਦਿਓ।
ਹੂੰ।
ਮੈਂ ਕਿਹਾ ਬਾਬਾ ਜੀ ਜ਼ਰੂਰ ਆਉਣਗੇ, ਉਦੋਂ ਆਉਣਗੇ ਜਦੋਂ ਘਰ ਬਣਨਗੇ।
ਹਾਏ ਹਾਏ।
ਠੀਕ ਹੈ, ਬਣ ਜਲਦੀ ਆਉਣਗੇ ਜੇ।
ਬਣ ਜਾਣਗੇ, ਜਲ- ਜਲਦੀ ਆਉਣਗੇ ਫਿਰ। ਤੇ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਖਾਸ ਮੈਸੇਜ?
ਮੈਸੇਜ ਉਹਨਾਂ ਨੂੰ ਇਹ ਚਾਹੁਣਾ ਚਾਹੁੰਦੇ ਆ ਤੇ ਬਹੁਤ ਤੁਸੀਂ ਖਿਆਲ ਰੱਖਿਆ ਵਾ ਤੇ ਗਾੜੀ ਰੱਖ ਵੀ ਰਹੇ ਜੇ, ਧੰਨਵਾਦ ਤੁਹਾਡਾ। ਪਰ ਫਿਰ ਵੀ ਸਾਡਾ ਬੱਚਿਆਂ ਦਾ, ਗਾੜੀ ਸਾਡੇ ਬੱਚਿਆਂ ਦਾ ਵੀ ਖਿਆਲ ਰੱਖੋ, ਇਹਨਾਂ ਨੂੰ ਵੀ ਕਿਸੇ ਵੇਲੇ ਲਾਓ। ਇਹ ਨਹੀਂ ਇਕੱਲੇ ਮੇਰਿਆਂ ਦਾ, ਸਾਰੇ ਜਿੰਨੇ ਹੜ੍ਹ ਪੀੜ 'ਚ ਫਸੇ ਆ ਉਹਨਾਂ ਦੇ ਬੇਰੁਜ਼ਗਾਰਾਂ ਬੱਚਿਆਂ ਦਾ ਖਿਆਲ ਰੱਖੋ, ਕਿਸੇ ਵੇਲੇ ਲਾਓ, ਜਿੱਥੇ ਜਿੱਥੇ ਕਿਤੇ ਤੇਰੇ ਕੋਲ ਸੈੱਟ ਹੁੰਦੇ ਕਰਾਈ ਜਾ।
ਹੂੰ। ਆ ਬਿਲਕੁਲ ਜੀ, ਦਲਜੀਤ ਬਾਈ ਹੁਣਾਂ ਨੂੰ ਇੱਕ ਮੈਸੇਜ ਜਿਹੜਾ ਆ ਅ ਬਜ਼ੁਰਗ ਵੱਲੋਂ ਲਗਾਇਆ ਗਿਆ ਹੈ ਕਿ ਆਪਾਂ ਗਿਫਟ ਜ਼ਰੂਰ ਲੈ ਕੇ ਆਏ ਸੀਗੇ ਤੇ ਚਲੋ ਉਹ ਉਰਾਂ ਪਰਾਂ ਹੋ ਗਏ, ਉੱਥੇ ਨਹੀਂ ਪਹੁੰਚ ਪਾਏ ਕਿਉਂਕਿ ਭੀੜ ਹੁੰਦੀ ਆ, ਸੈਲੀਬ੍ਰਿਟੀ ਲਾਗੇ ਜਾਣਾ ਮਤਲਬ ਕਿ ਸੌਖਾ ਨਹੀਂ ਹੁੰਦਾ। ਅ, ਪਰ ਚਲੋ ਜੇ ਇਹਨਾਂ ਦਾ ਵੀਡੀਓ ਜ਼ਰੀਏ ਤੋਹਫਾ ਕਬੂਲ ਕਰਿਓ ਤੇ ਇੱਕ ਅਪੀਲ ਵੀ ਇਹਨਾਂ ਨੂੰ ਉਮੀਦ ਆ ਮਤਲਬ ਕਿ ਪੂਰੀ ਦੀ ਕਿ ਭਾਈ ਦਲਜੀਤ ਦੋਸਾਂਝ ਜਦੋਂ ਘਰ ਬਣ ਜਾਣਗੇ ਇੱਥੇ ਪਿੰਡਾਂ ਦੇ, ਜੋ ਮਾਝਾ ਬੈਲਟ ਦੇ ਏਰੀਏ ਗੁਰਦਾਸਪੁਰ ਦੇ ਵਿੱਚ ਕਸਬਾ ਦੇ ਆਉਂਦੇ ਨੇ, ਤੇ ਇੱਕ ਦੌਰਾ ਜਿਹੜਾ ਆ ਇਹ ਅਪੀਲ ਕਰਦੇ ਨੇ ਕਿ ਇੱਕ ਦੌਰਾ ਸਾਡੇ ਪਿੰਡ ਦਾ ਜ਼ਰੂਰ ਕੱਢ ਕੇ ਜਾਇਓ, ਕਿਉਂਕਿ ਬਹੁਤ ਸਾਰੀਆਂ ਉਮੀਦਾਂ ਜਿਹੜੀਆਂ ਨੇ, ਬਹੁਤ ਸਾਰੀਆਂ ਭਾਵਨਾ ਜਿਹੜੀਆਂ ਨੇ, ਇਹ ਪਿੰਡਾਂ ਵਾਲਿਆਂ ਦੀ ਨਾ ਮਤਲਬ ਕਿ ਜੁੜੀਆਂ ਹੁੰਦੀਆਂ ਨੇ ਤੇ ਪਿੰਡਾਂ ਦੀਆਂ ਰੂਹਾਂ ਦੇ ਨਾਲ ਯਾਦਾਂ ਨੇ, ਤੇ ਇਹਨਾਂ ਦੀ ਰੂਹ ਕਰਦੀ ਹੈ ਕਿ ਬਸ ਤੁਸੀਂ ਜਿਹੜਾ ਵਾ ਇੱਕ ਵਾਰੀ ਇਸ ਪਿੰਡ ਦੇ ਵਿੱਚ ਜ਼ਰੂਰ ਫੇਰਾ ਪਾਇਓ, ਚਾਹੇ ਉੱਥੇ ਚੰਦ ਮਿੰਟ ਲਈ ਆਇਓ। ਸੋ ਦੇਖਣਾ ਹੋਏਗਾ ਕਿ ਅ, ਕਦੋਂ ਦਲਜੀਤ ਦੋਸਾਂਝ, ਹੁਣ ਬੇਸਬਰੀ ਦੇ ਨਾਲ ਇੰਤਜ਼ਾਰ ਆ ਬਜ਼ੁਰਗਾਂ ਨੂੰ, ਤੇ ਉਹ ਕਦੋਂ ਆਉਣਗੇ, ਤੇ ਅਸੀਂ ਵੀ ਉਹਨਾਂ ਦੇ ਨਾਲ ਜ਼ਰੂਰ ਜਿਹੜੀ ਆ ਇਹ ਬਜ਼ੁਰਗ ਦੇ ਕਹੇ ਹੋਏ ਬੋਲ ਜਿਹੜੇ ਨੇ ਉਹਨਾਂ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਤੁਸੀਂ ਵੀ ਕਰਿਓ। ਸੋ ਬਹੁਤ ਤਾਕਤ ਹੈਗੀ ਹੈ ਮੀਡੀਆ ਦੇ ਵਿੱਚ, ਅ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੀ ਇਹ ਬਜ਼ੁਰਗ ਦੀ ਗੱਲਬਾਤ ਆ ਦਲਜੀਤ ਤੱਕ ਜਿਹੜੀ ਆ ਜ਼ਰੂਰ ਪਹੁੰਚ ਸਕੇ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ।